ਲੈ ਲੈ, ਮਸਾਂ ਆਏ ਹੋ ਤੁਸੀਂ।
ਤੂੰ ਤਾਂ ਮੂਡ ਹੀ ਖਰਾਬ ਕਰਤਾ।
ਮੈਨੂੰ ਤਾਂ ਦੋ ਭਾਂਜੀਆਂ, ਇਹਨਾਂ ਦਾ ਨਾਂ ਹੀ ਨਹੀਂ ਪਤਾ ਵੀ ਕੀ ਕੀ ਹੈ। ਨਵ ਤੇ ਨੂਰ ਆ, ਮੈਂ ਤਾਂ ਨਵ ਨੂਰ ਹੀ ਕਹਿੰਦਾ ਹੁੰਦਾ। ਐਂ ਨੀ ਪਤਾ ਨੂਰ ਕਿਹੜੀ ਹੈ ਤੇ ਨਵ ਨੂਰ ਕਿਹੜੀ ਹੈ। ਉਹਦੇ ਘਰੇ ਆ।
ਆ ਜਾਓ ਹੁਣ ਅੰਦਰ ਆਓ।
ਅੰਦਰ ਬਾਈ ਡਲੇ ਡੁਲੇ ਬਾਹਲੇ, ਲਾਈਟਾਂ ਬੰਦ ਐ ਤੇ ਆਪਦਾ ਦੇਖ ਕੇ ਵੜਿਓ ਅੰਦਰ। ਚੰਗਾ। ਆਪਦੀ ਭੈਣ ਨੂੰ ਮਿਲਦਾ ਹੋਇਆ ਕਰਨ ਪੁੱਤ। ਕਿਵੇਂ ਆ ਪੁੱਤ ਓਏ? ਹਾਂ, ਕਿਵੇਂ ਆ ਦੋਸਤੋ, ਮੈਂ bhupindersinghchauhan Jassi Pau ਵਾਲੀ। ਇਸ ਟਾਈਮ ਆਪਣੇ ਘਰੇ ਖੜੇ ਆ ਤੇ ਲਾਈਟਾਂ ਬੰਦ ਆ ਤੇ ਘਰ ਦਾ ਨਵੀਂਕਰਨ ਹੋ ਰਿਹਾ ਹਨਾ। ਤੇ ਅੱਜ ਸਾਡਾ ਪੁੱਤ ਆ ਰਿਹਾ ਕਰਨ ਗੁਰਕੀਰਤਨ ਚੌਹਾਨ ਤੇ ਦੋ ਭਾਂਜੀਆਂ ਨਵ ਤੇ ਨੂਰ ਚੁੱਗੇ ਕਲਾਂ ਵਾਲੀਆਂ ਤੇ ਇੱਕ ਸਾਡਾ ਭਾਂਜਾ ਵੱਡਾ ਫਰੀਦਕੋਟ ਵਾਲਾ ਪ੍ਰਭਦੀਪ ਆਸਟ੍ਰੇਲੀਆ ਤੋਂ ਆ ਰਹੇ ਆ। ਤੇ ਅਸੀਂ ਸਾਰੇ ਮੰਨ ਲਾ ਵੀ ਉਡੀਕ ਕਰੀ ਜਾਂਦੇ ਆ, ਇੱਥੇ ਨੇੜੇ ਹੀ ਆ ਗਏ। ਉਹਨਾਂ ਨੇ 20 ਕੁ ਮਿੰਟ ਪਹਿਲਾਂ ਤਲਵੰਡੀ ਸਾਬੋ ਤੋਂ ਫੋਨ ਕਰਿਆ ਸੀਗਾ। ਇੱਧਰ ਹਨੇਰਾ ਪਿਆ ਆਪਣਾ ਸਾਰੇ ਘਰ 'ਚ ਇੱਧਰ ਲੈ ਪਾਸੇ। ਤੇ ਆਹ ਗੇਟ ਪੱਟ ਕੇ ਨਵਾਂ ਲਾਇਆ ਫਿਰ ਦੂਰੀ ਯਾਰ, ਇਹ ਵੀ ਬੰਦ ਪਿਆ। ਉਹ ਪਰਲੇ ਵੱਡੇ ਗੇਟ ਰਾਹੀਂ ਆਏ ਆ ਤੇ ਅਸੀਂ ਡਿੱਕੀ ਜਾਂਦੇ ਆ ਸਾਰੇ। ਤੇ ਪਹੁੰਚ ਰਿਹਾ ਉਹ ਆਸਟ੍ਰੇਲੀਆ ਤੋਂ। ਮੁੰਡੇ ਦੀ ਮਾਂ ਕਰਨ ਦੀ ਇੱਧਰ ਚਾਚੀ, ਆਪਣੇ ਬਾਈ ਜੀ ਚੁੱਗਿਆਂ ਵਾਲੇ, ਭਾਂਜਾ ਸਾਡਾ ਆਉਣ ਵਾਲਿਆ ਬਸ।
ਕੌਣ ਚੱਕਦਾ? ਹਾਂ, ਅੰਦਰ ਰੱਖ ਦੇ ਨਾ।
ਆ ਕਰਨ ਦੀ ਮਾਤਾ ਜੀ ਕਰਨ ਪੁੱਤ ਨੂੰ ਡਿੱਕੀ ਜਾਂਦੀ ਹੈ। ਹਾਂ, ਇਹ ਬਾਈ ਕਰਨ ਦੀ ਚਾਚੀ ਹੈ ਤੇ ਨਵ ਨੂਰ ਵਰਗਿਆਂ ਦੀ ਮਾਮੀ, ਪ੍ਰਭਦੀਪ ਦੀ ਮਾਮੀ ਫਰੀਦਕੋਟ ਵਾਲੇ ਦੀ। ਪੰਪ ਤੇ ਹੀ ਲਿਆਉਣੇ ਆ ਪਹਿਲਾਂ। ਹੈਂ, ਪੰਪ ਤੇ ਡੀਕਦੇ ਆ ਹੁਣ ਅਸੀਂ ਖੜ ਕੇ। ਅੱਗੇ ਵੀਡੀਓ ਫੇਰ ਚਲਾਵਾਂਗੇ ਜਦੋਂ ਆਇਆਂ ਤੋਂ। ਲਾਈਵ ਨਹੀਂ।
ਸਾਜੀ ਕਿੱਥੇ ਆ?
ਸ਼ਾਹ ਜੀ। ਬਾਈ ਜੀ ਚੁੱਗਿਆਂ ਵਾਲੇ ਸਾਡੇ ਜੋ ਭਾਂਜੀਆਂ ਸਾਡੀਆਂ ਨਵ ਤੇ ਨੂਰ ਇਹਨਾਂ ਦੀਆਂ ਲੜਕੀਆਂ ਤੇ ਸਾਡਾ ਭਾਂਜਾ ਕਮਲ ਚੁੱਗੇ ਕਲਾਂ ਵਾਲਾ। ਤੇ ਉਧਰ ਸਾਡਾ ਰਾਜਪ੍ਰੀਤ ਬਾਈ ਜੀ ਦਾ ਮੁੰਡਾ ਗੁਰਕੀਰਤਨ, ਇੱਕ ਸਾਡੀ ਭੈਣ ਦਾ ਫਰੀਦਕੋਟ ਵਾਲੀ ਦਾ ਮੁੰਡਾ ਆਉਣਾ ਨਾਲ ਪ੍ਰਭਦੀਪ। ਉਹ ਤਾਂ ਪਿੱਛੇ ਜੀ ਆ ਕੇ ਗਿਆ ਸੀ 8 ਸਾਲਾਂ ਤੋਂ, ਹੋ ਗਏ 6-7 ਮਹੀਨੇ। ਹੁਣ ਵਿਆਹ ਨਾ ਆਪਣੇ ਸ਼ਾਹਬਾਜ਼ ਦਾ, ਸਰਪੰਚ ਦੇ ਮੁੰਡੇ ਦਾ, ਉਹਦਾ ਕਰਕੇ ਆਉਣਾ।
ਰਾਜਵੀਰ ਬਣਾ ਕੋਈ ਕਿੱਥੇ ਆ ਤੂੰ? ਆ ਜਾ, ਆ ਕੇ ਜਵਾਕ।
ਰਾਜਪ੍ਰੀਤ ਤਾਂ ਮੇਰੀ ਵੀਡੀਓ ਹੀ ਖਰਾਬ ਕਰ ਦੂੰ। ਐ ਆ ਗਿਆ ਕਾਲੀ, ਕਰਨ ਆ ਰਿਹਾ ਪੁੱਤ। ਕਰਨ ਨਵ ਨੂਰ, ਕਰਨ ਆ ਰਿਹਾ, ਨਵ ਨੂਰ ਆ ਰਹੀਆਂ। ਹਾਂ, ਆ ਕਰਨ ਦੀ ਦਾਦੀ ਵੱਡੀ ਤੇ ਨਵ ਨੂਰ ਦੀ ਨਾਨੀ, ਪ੍ਰਭਦੀਪ ਦੀ ਨਾਨੀ ਫਰੀਦਕੋਟ ਵਾਲੇ ਦੀ। ਹਾਂ।
ਉਹਦੀ ਬਣਾ ਮੂਵੀ ਵੀ।
ਕਿਹਦੀ?
ਇੱਧਰ ਆ ਜਾ, ਇਹ ਤਾਂ ਸੰਗਦਾ ਹੀ ਆ। ਪੁੱਤ ਵਿਦੇਸ਼ੋਂ ਆਉਣਾ ਤੇ ਭੱਜਿਆ ਫਿਰਦਾ ਮੂਹਰੇ ਮੂਹਰੇ। ਇਹ ਸਾਡਾ ਬੰਦਾ ਅਜੀਬ ਹੀ ਆ, ਇਹ ਫੋਟੋ ਵੀ ਨਹੀਂ ਕਰਾਉਂਦਾ। ਇਹ ਨਹੀਂ ਪਤਾ ਇਹ ਫੋਟੋ ਵਾਲੇ ਨੂੰ ਕਹਦੇ ਮੇਰੀ ਫੋਟੋ ਕਿਵੇਂ ਖਿੱਚੀ ਆ ਤੂੰ। ਇਹਦਾ ਤਾਂ ਜੋ ਨੇੜੇ ਨਹੀਂ ਜਾਂਦਾ, ਇਹਦਾ ਇਹ ਨਹੀਂ ਪਤਾ ਮੋਬਾਈਲ ਦਾ ਫੜ ਕੇ ਉਹ ਪਰਾਂ ਟਪਾ ਦੇ ਦਫ਼ਤਰ ਇਹ। ਉਹ ਕਿਵੇਂ ਆ ਲਵ ਕੁਛ ਆ ਰਿਹਾ ਆਪਣੇ?
ਕਰਨ ਬਾਊ।
ਕਰਨ ਬਾਊ ਆ ਰਿਹਾ। ਕਰਨ ਬਾਊ, ਪ੍ਰਭਦੀਪ, ਨਵਨੂਰ ਆ, ਅਵਰੀਨ ਆ ਗਈ। ਆਪਣੇ ਭਰਾ ਨੂੰ ਉਡੀਕਦੀ, ਆਪਣੀਆਂ ਭੈਣਾਂ ਨੂੰ ਉਡੀਕਦੀ ਵੀ ਭਰਾਵਾਂ ਨੂੰ। ਸਾਡੀ ਭੈਣ ਆ ਇਹ ਚੁੱਗੇ ਕਲਾਂ ਵਾਲੀ, ਇਹਨਾਂ ਦੀਆਂ ਲੜਕੀਆਂ ਦੋਨੇ ਨਵ ਤੇ ਨੂਰ। ਤੇ ਆ ਮੇਰੀ, ਇਹਨੂੰ ਤਾਂ ਜਾਣਦੇ ਹੋ, ਮੇਰੀ ਧੀ ਅਵਰੀਨ ਔਰ ਰੁਪਿੰਦਰ ਕੌਰ ਆ, ਮੇਰੀ ਧਰਮ ਪਤਨੀ। ਉਹ ਮੂੰਹ ਜਿਹਾ ਲੁਕਾਉਂਦੀ ਫਿਰਦੀ ਜਿਹੜੀ।
ਕਾਲੀ ਦੀ ਮੂਵੀ ਬਣਾ।
ਕਾਲੀ ਦੀ ਮੂਵੀ ਬਣਾਉਣੇ ਆ। ਕਾਲੀ ਆ ਪੁੱਤ, ਇਹ ਕਾਲੀ ਆ। ਹੁਣ ਦੂਜੇ ਕਿੱਧਰ ਗਏ? ਲਾਲੂ ਲੂਲੂ ਵਰਗੇ ਸਾਰਿਆਂ ਨੂੰ ਬੁਲਾਓ। ਦੇਖਦੇ ਰਹੋ ਆਪਣਾ ਬਲੌਗ, ਲਾਈਕ ਤੇ ਸ਼ੇਅਰ ਕਰ ਦਿਓ ਮੇਰਾ ਵੀਰ।
ਨਹੀਂ, ਲਾਈਵ ਚੱਲੀ ਜਾਂਦਾ ਕਿ ਵਲੌਗ ਬਣਾਈ ਜਾਂਦੇ?
ਨਾ ਨਾ, ਬਲੌਗ ਨਹੀਂ, ਬਲੌਗ ਬਣਾਉਣੇ ਆ, ਲਾਈਵ ਨਹੀਂ। ਲਾਈਵ ਤਾਂ ਹੁਣ ਆਪਣਾ YouTube channel ਵੀ ਆ bhupindersinghchauhan, ਮੰਨ ਲਓ ਤੇ ਸਰਚ ਕਰਕੇ ਵੀ ਤੁਸੀਂ ਬਹੁਤ ਸਾਰੀਆਂ ਵੀਡੀਓ, ਜ਼ਿਆਦਾ ਵੀਡੀਓ ਆਪਾਂ ਉਸੇ ਦੀ ਪਾਉਣੇ ਹੁੰਦੇ ਆ। ਸਰਚ ਕਰਕੇ ਸਬਸਕ੍ਰਾਈਬਰ ਕਰ ਲਿਓ ਇਹਨੂੰ। ਹਾਂ, ਬਹਿ ਗਈ ਸਰਪੰਚਨੀ ਦਾ ਭਾਈ ਮੌਜ ਨਾਲ। ਉਹ ਖੜਿਆ ਭੈਣ ਭਰਾ ਸਨ, ਮੇਰਾ ਭਾਂਜਾ ਕਮਲ ਤੇ ਮੇਰੀ ਬੇਟੀ ਅਵਰੀਨ। ਆ ਜਾਓ ਉਰਾ ਪੁੱਤ, ਇੱਧਰ ਆਓ। ਓਏ ਸੜਕ ਦੇ ਇੱਧਰ ਆ ਜਾਓ। ਉਹ ਕਰਨਾ ਕਮਲ ਉਰਾ ਆਉਣ ਵਾਲਿਆ ਬਸ। ਆਪਣਾ ਬਲੌਗ ਥੋੜਾ ਜਿਹਾ ਵੱਡਾ ਹੀ ਹੋਊਗਾ ਵੈਸੇ। ਆ ਗਈ ਸਾਡੀ ਛੋਟੀ ਮਾਤਾ, ਕਰਨ ਦੀ ਦਾਦੀ ਜੀ। ਉਧਰ ਵੱਡੀ ਦਾਦੀ ਜੀ ਖੜੀ ਆ ਕਰਨ ਦੀ, ਆ ਭੂਆ ਜੀ ਖੜੀ ਆ ਕਰਨ ਦੀ, ਉਹ ਮਾਂ ਖੜੀ ਆ ਕਰਨ ਦੀ, ਆਵਦੇ ਪੁੱਤ ਨੂੰ ਉਡੀਕਦੀ ਆ ਵੀ ਮੇਰਾ ਪੁੱਤ ਆਸਟ੍ਰੇਲੀਆ ਚ ਆਊਗਾ। ਇੱਧਰ ਚਾਚੀ ਖੜੀ ਐ, ਤਾਈ ਦਾ ਬੈਠੀ ਆ ਸਰਪੰਚ ਨੀ। ਕਿਵੇਂ ਆ ਮਾਂ ਤੂੰ?
ਸਭ ਠੀਕ ਠਾਕ ਆ, ਵਧੀਆ, ਕਿਰਪਾ ਕਰਨੀ ਤੁਹਾਡੀ।
ਕੀ ਟਾਈਮ ਹੋ ਗਿਆ? ਟਾਈਮ ਕਿੰਨੇ? 7:37 ਹੋ ਗਏ। ਪਹੁੰਚ ਚੁੱਕੇ ਆ। ਉਹ ਸਿੱਧੇ ਬਾਹਰ ਚ ਹੀ ਜਾ ਵੜੇ ਉਧਰ, ਐਂ ਸੀਗਾ ਵੀ ਲਾਈਟਾਂ ਹੈ ਨਹੀਂ ਸੀ, ਲਾਈਟਾਂ ਕਰਕੇ ਇੱਧਰ। ਕਰਨ ਉਤਰ ਗਿਆ ਆ, ਆ ਗਏ। ਕਿਵੇਂ ਆ ਪੁੱਤ ਓਏ?
ਆਪਦੀ ਭੈਣ ਨੂੰ ਮਿਲਦਾ ਹੋਇਆ ਕਰਨ ਪੁੱਤ। ਕਿਵੇਂ ਆ ਪੁੱਤ ਓਏ? ਹਾਂ, ਕਿਵੇਂ ਆ ਬਾਈ ਓਏ? ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ ਬਾਈ, ਹੋ ਠੀਕ ਹੋ? ਸਤਿ ਸ੍ਰੀ ਅਕਾਲ। ਜੈਲਦਾਰ ਸਾਹਿਬ ਨੂੰ ਮਿਲਦਾ ਕਰਨ ਪੁੱਤ। ਇਹ ਛੋਟਾ ਹੀ ਹੈ ਵੇਖਣ ਚ, ਬਰਗਰ ਬੁਰਗਰ ਵਾਲੇ ਖਾਂਦਾ, 20 ਕੁ ਸਾਲ ਦਾ ਹੀ ਆਇਆ ਤਾਂ ਇਹ। ਇਧਰ ਭੂਆ ਕਰਨ ਦੀ ਕਿੱਥੇ ਆ? ਆ ਮੇਰੀਆਂ ਭਾਣਜੀਆਂ ਆ, ਨਵ ਤੇ ਨੂਰ ਨੂੰ ਮਿਲਦੀ ਹੋਈ ਅਵਰੀਨ। ਮੇਰੀਆਂ ਭਾਣਜੀਆਂ ਚੁੱਗੇ ਕਲਾਂ ਵਾਲੀਆਂ ਆਪਦੇ ਪਿਓ ਨੂੰ ਮਿਲਦੀਆਂ ਹੋਈਆਂ, ਬਾਈ ਸ਼ਿਵਰਾਜ ਨੂੰ, ਆਪਦੇ ਭਰਾ ਨੂੰ ਕਮਲ ਭਾਈ, ਆਪਦਾ ਮਾਮੇ ਸਰਪੰਚ ਨੂੰ ਮਿਲਦੀਆਂ ਹੋਈਆਂ ਨਵ ਤੇ ਨੂਰ।
ਛੱਡ ਗਿਆ ਨਾ ਦੂਜੀ ਨੂੰ। ਹੈ ਓਏ।
ਹਾਂ।
ਆ ਜਾ ਉਰੇ।
ਆਓ ਨਾ ਨੂਰ, ਰੋਨੀ ਕਾਹਤੋਂ ਐ? ਹੈਂ? ਆਪਣੀ ਮਾਮੀ ਨੂੰ ਮਿਲਦੀ ਹੋਈ ਨਾ ਨੂਰ। ਮੈਨੂੰ ਤਾਂ ਕੋਈ ਇਹ ਜੋੜੀਆਂ ਜੰਮੀਆਂ ਸੀ, ਨਾਂ ਹੀ ਨਹੀਂ ਆਉਂਦਾ। ਲੈ ਲੈ, ਕਿਉਂ ਰੋਈ ਜਾਨੀ ਐ? ਲੈ ਲੈ, ਮਸਾਂ ਆਏ ਹੋ ਤੁਸੀਂ।
ਤੂੰ ਤਾਂ ਮੂਡ ਹੀ ਖਰਾਬ ਕਰਤਾ।
ਮੈਨੂੰ ਤਾਂ ਦੋ ਭਾਣਜੀਆਂ, ਇਹਨਾਂ ਦਾ ਨਾਂ ਹੀ ਨਹੀਂ ਪਤਾ ਵੀ ਕੀ ਕੀ ਹੈ। ਨਵ ਤੇ ਨੂਰ ਆ, ਮੈਂ ਤਾਂ ਨਵ ਨੂਰ ਹੀ ਕਹਿੰਦਾ ਹੁੰਦਾ, ਐ ਨਹੀਂ ਪਤਾ ਨੂਰ ਕਿਹੜੀ ਹੈ ਤੇ ਨਵ ਨੂਰ ਕਿਹੜੀ ਹੈ। ਆਹ ਨਵ ਨਵ ਆ, ਇਹ ਜੋੜੀਆਂ ਜੰਮੀਆਂ ਸੀਗੀਆਂ।
ਮੈਂ ਤਾਂ ਭਾਲੀ ਜਾਣਾਗਾ।
ਇਹ ਪਿੱਛੇ ਰਹਿ ਗਿਆ ਇਧਰ ਹੋਰ।
ਆ ਕਿਵੇਂ ਆ ਪ੍ਰਭ ਦੀ ਬਾਹ? ਫਰੀਦਕੋਟ ਵਾਲਾ ਭਾਂਜਾ ਵਿੱਚ ਹੀ ਰਹਿ ਗਿਆ ਸਾਡਾ। ਕਿਵੇਂ ਆ? ਮਾਮੇ ਨਾਲ ਖੜਾ। ਇਹ ਬਾਲੇ ਸਾਡਾ ਸੰਗਾਊ ਟੱਬਰ ਆ ਬਾਲਾ। ਕਿਤੇ ਕਿਵੇਂ ਆ, ਕਿੱਥੇ ਰਹਿ ਗਿਆ?
ਜਾਣ ਲੱਗੀ ਨਾ ਰੋ ਵੀ ਤੂੰ ਹੁਣ।
ਰੋਣਾ ਕੋਈ ਨਹੀਂ, ਜੇ ਹੁਣੀ ਨਹੀਂ ਤੂੰ, ਮੈਨੂੰ ਤਾਂ ਲੱਗਦੀ ਤੂੰ ਜਾਣਾ।
ਜਾਣ ਲੱਗੀ।
ਹਾਂ ਓਏ, ਮੇਰੇ ਭਾਂਜੇ ਨੇ ਜਾਣਾ ਹੀ ਨਹੀਂ ਫਿਰ। ਹਾਂ ਓਏ, ਜੇ ਐਂ ਰੋਈ ਜਾਂਦੀ ਆ ਤੂੰ, ਜੇ ਐਂ ਰੋਈ ਜਾਂਦੀ ਆ ਤੂੰ। ਹਾਂ ਹਾਂ ਓਏ, ਹਾਂ ਓਏ ਪੁੱਤ।
ਰੋਈ ਕਾਹਤੋਂ ਜਾਨੀ ਹੈ ਤੂੰ?
ਮੇਰਾ ਭਾਂਜਾ, ਤੂੰ ਤਾਂ ਫਿਰ ਮੁੜ ਕੇ ਜਾਣਾ ਹੀ ਨਹੀਂ ਜੇ ਐਂ ਰੋਈ ਗਈ ਤਾਂ।
ਤੂੰ ਤਾਂ ਨਹੀਂ ਰੋਂਦੀ।
ਹੈਂ, ਕਰਨ ਮਿਲਦਾ ਹੋਇਆ ਸਾਰਾ। ਇਧਰ ਦੋਸਤ ਆ ਬਾਈ ਕਰਨ ਦਾ। ਕੀ ਹਾਲ ਆ ਪੁੱਤਰ? ਠੀਕ ਹੈ? ਹੋਰ ਵਧੀਆ। ਆਜੋ ਆਜੋ ਆਜੋ, ਅੱਗੇ ਨੂੰ ਆਜੋ। ਸਤਿ ਸ੍ਰੀ ਅਕਾਲ, ਹੋ ਠੀਕ ਹੋ? ਵਧੀਆ। ਕਿਵੇਂ ਆ ਜਰਮਨ ਸਾਡਾ ਭਰਾ ਦੰਦੀ ਵਾਲਾ? ਹੋਰ ਫਿਰ ਆਜੋ।
ਆ ਜਾ ਉਧਰ ਖੜੋ ਕਰਾ।
ਅੱਗੇ ਇੱਕ ਨਿਗਾਹ ਰੱਖੋ, ਇੱਟਾਂ ਰੋੜੀ ਆ ਘਰੇ ਕੱਲੇ, ਕਿਤੇ ਸੱਟ ਨਾ ਖਾ ਲਿਓ ਪਹਿਲੇ ਹੀ ਵਿਆਹ ਤੋਂ। ਇਹ ਤਾਂ ਆਪਣੇ ਆਸਟ੍ਰੇਲੀਆ ਤੋਂ ਆਇਆ, ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ, ਵਿਆਹ ਤੇ ਆਪਣੇ ਸ਼ਾਹਬਾਜ਼ ਦਾ ਵਿਆਹ ਹੈ ਸਰਪੰਚ ਦੇ ਲੜਕੇ ਦਾ, 23 ਤੇ 25 ਤਰੀਕ ਦਾ।
ਹੋਰ ਹੀ ਫਿਰ ਜਾਣਾਗਾ।
ਨੇਰਾ ਇੱਕ ਤਾਂ ਪਤਾ ਨਹੀਂ ਲੱਗਦਾ। ਲੈ ਕਰਨ ਦੀ ਮਾਂ। ਹਾਂ, ਇਹ ਤਾਂ ਸੰਗਦਾ, ਇਹ ਸੰਗਦਾ ਬਲੌਗ ਤੋਂ। ਇਹ ਸਾਡਾ ਭਾਂਜਾ ਫਰੀਦਕੋਟ ਵਾਲਾ ਇਹ। ਹਾਂ, ਵੀਡੀਓ ਬਣਾਈ ਕੋਈ ਨਹੀਂ। ਆਹ ਸ਼ਾਹਬਾਜ਼ ਆ, ਇਹ ਵੀ ਹੈ ਤਾਂ ਜਵਾਕ ਹੀ ਆ ਤੇ ਗੱਲ ਕਰ ਖਾਂਦਾ ਹੀ ਵਾਲਾ ਬਿੱਲ ਆ ਆਪਣੇ ਬਰਗਰ ਬੁਰਗਰ। ਇਹਦਾ ਵਿਆਹ ਸ਼ਾਹਬਾਜ਼ ਦਾ 23 ਤੇ 25 ਤਰੀਕ ਨੂੰ, 23 ਦੀ ਜਾਗੋ ਆ ਤੇ 25 ਦਾ, 25 ਦੀ ਬਰਾਤ ਹੈ। ਆ ਜਾਂਦਾ ਸਾਡਾ ਰਾਜਪ੍ਰੀਤ, ਆ ਸਾਡਾ ਜੈਲਦਾਰ ਮੈਂਬਰ।
ਉਧਰ ਬਾਈ ਜਰਮਨ ਸਿੰਘ ਦੰਦੀਵਾਲ, ਸਾਡੇ ਰਾਜਵੀਰ ਸਿੰਘ ਦੰਦੀਵਾਲ ਦਾ ਲੜਕਾ ਸਾਡੇ ਅੰਦਰ। ਹਾਂ ਹਾਂ, ਆ ਕਿਵੇਂ ਹੋ, ਠੀਕ ਹੋ ਤੁਸੀਂ?
ਚਲੋ ਹੁਣ ਅੰਦਰ ਆ ਜਾਓ।
ਕਿਵੇਂ ਆ ਕਰਨ ਆਪਣਾ ਕਮਲ ਖੁਸ਼ ਹੈ? ਚੁੱਗੇ ਕਲਾਂ ਵਾਲੇ ਆਏ ਮੇਰੀਆਂ ਭਾਂਜੀਆਂ। ਤੇ ਉਹ ਉਧਰ ਜਿਹੜਾ ਆਹ ਭਾਂਜਾ ਮੇਰਾ ਫਰੀਦਕੋਟ ਵਾਲੀ ਭੈਣ ਦਾ ਮੁੰਡਾ, ਇਹ 8 ਸਾਲ ਪਹਿਲਾਂ ਗਿਆ ਸੀਗਾ। ਇਹਨਾਂ ਨੂੰ ਹੋ ਗਏ 3 ਸਾਲ, ਕਰਨ ਪੁੱਤ ਨੂੰ ਹੋ ਗਏ ਸੀ 2 ਸਾਲ।
ਦਵਾਈ ਲੈ ਗਿਆ, ਖੜ ਜਾ। ਲੈ ਲੈ, ਹੋਰ ਕਿਹੜਾ ਖਾਊਗਾ?
ਮਾਮੇ ਮੂੰਹ ਮਿੱਠਾ ਕਰਾਉਂਦੇ ਭਾਂਜੀਆਂ ਦਾ। ਕੋਈ ਨੀ ਕੋਈ ਨੀ, ਮੈਂ ਤਾਂ ਵੀਡੀਓ ਬਣਾ ਕੇ ਫੇਰ ਹੀ ਖਾਊਂ ਸਾਰਾ ਕੁਝ।
ਵੀਰ ਜੀ ਪਿੱਛੇ।
ਮੈਂ ਕਿੱਧਰ ਭੱਜ ਗਿਆ? ਇਧਰ ਆ। ਲੈ ਵੀ ਇਹਦਾ ਬੁਲਾਈ ਬੁਲਾਓ ਕਰਾਂ।
ਆ ਕਰਨ ਪੁੱਤ ਪਹੁੰਚ ਗਿਆ, ਕਰਨ ਪੁੱਤ।
ਆਏ ਨਾ ਰੋ ਕਿਤੇ ਕਹਿੰਦੇ ਵਾਪਸ ਹੀ ਨਹੀਂ ਆਣਾ ਸੀ।
ਆਹੋ, ਰੋਣਾ ਤੂੰ ਵਾਰੀ ਵਾਰੀ ਰੋਈ ਜਾਨੀ ਆ, ਰੋਂਦੇ ਨਹੀਂ ਹੁੰਦੇ, ਆਪਦੇ ਘਰੇ ਆ।
ਸਾਨੂੰ ਤਾਂ ਕਿੰਨਾ ਚਾਅ ਤੜਕੇ ਦਾ।
ਉਹ ਕਿਵੇਂ ਦੇ ਮਨ ਦਾ ਹੁੰਦਾ ਕੁਛ।
ਅੰਦਰ ਬਾਈ ਡਲੇ ਡੋਲੇ ਬਾਹਲਿਆ, ਲਾਈਟਾਂ ਬੰਦ ਐ ਤੇ ਆਪਦਾ ਦੇਖ ਕੇ ਵੜਿਓ ਅੰਦਰ। ਚੰਗਾ। ਪਰਮਿੰਦਰ ਸਿੰਘ ਸਾਡਾ ਦੰਦੀਵਾਲ ਆ, ਕਿਵੇਂ ਆ? ਵੀਡੀਓ ਤੋਂ ਬਾਹਲਾ ਲੁਕਦਿਆ ਆ, ਕਾਲਾ ਵੀ ਲੇਟ ਹੋ ਗਿਆ। ਹਾਂ ਓਏ, ਕਿਵੇਂ ਆ? ਇਹ ਆ ਕਰਨ ਦੀ ਦਾਦੀ ਨਵਨੂਰ ਤੇ ਪ੍ਰਭਦੀਪ ਵਰਗਿਆਂ ਦੀ ਨਾਨੀ, ਛੋਟੀ ਨਾਨੀ। ਠੀਕ ਆ ਮਾਂ? ਹਾਂ,
ਓਏ ਅੱਜ ਸਾਰੇ
ਅੱਜ ਜੈਲਦਾਰ ਖੜਾ ਸਾਡਾ, ਸਾਰੇ ਪਰਿਵਾਰਕ ਮੈਂਬਰ ਹੀ ਆਪਣੇ ਮੁੰਡੇ ਚਾਚੇ ਤਾਇਆਂ ਦੇ।
ਘਰ ਦੀ ਗੱਲ ਹੈ ਫਿਰ।
ਇਧਰ ਜੈਲਦਾਰ ਦਾ ਲੜਕਾ ਤੇ ਆਪਣਾ ਇਹਦੇ ਦੋਸਤ ਆ ਕਰਨ ਦੇ, ਤੇ ਹਰਮਨ ਦੰਦੀਵਾਲ ਚਾਚੇ ਜੀ ਦਾ ਲੜਕਾ ਰਾਜਵੀਰ ਦਾ। ਇੱਧਰ ਇਹਨੂੰ ਸਰਪੰਚ ਨੂੰ ਆਪਦੇ ਕੁੱਤਿਆਂ ਦਾ ਹੀ ਰਹਿੰਦਾ, ਇਹਨੂੰ ਐ ਮੈਂ ਇੱਧਰ ਲੱਡੂ ਪਾ ਦਿਆਂ। ਆਜੋ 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 ਆਜੋ, ਰੋਣਾ ਰੋਣਾ ਰੋਣਾ। ਚਲੋ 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 ਚਲੋ।
ਓਏ ਨੂਰ ਨਬੂ ਤਾਂ ਰੋਈ ਨਹੀਂ ਸੀ, ਨੂਰ ਨੂੰ ਦੇਖ ਕੇ ਲੱਗ ਨੂਰ ਨਬੂ ਜਮਾ ਨਹੀਂ ਸੀ ਰੋਈ।
ਦੋਨੇ ਰੋਣ ਲੱਗ ਗਈਆਂ। ਲੈ ਬਾਈ, ਹੁਣ ਪੰਜਾਬ ਛੱਡ ਕੇ ਜਾਣਾ ਬਹੁਤ ਔਖਾ। ਅਗਲਾ ਕੇਰਾਂ ਦਾ ਕਹਿੰਦਾ ਵੀ ਜਾਣਾ ਜੀ, ਅਸੀਂ ਤਾਂ ਬਾਹਰਲੇ ਦੇਸ਼ ਹੀ ਜਾਣਾ, ਪਰ ਛੱਡ ਕੇ ਜਾਣਾ ਪੰਜਾਬ ਬਹੁਤ ਔਖਾ। ਆਪਾਂ ਤਾਂ ਜਾਂਦੇ ਨਹੀਂ ਬਾਈ ਜਮਾ, ਇੱਥੇ ਹੀ ਰਵਾਂਗੇ ਸਾਰੀ ਉਮਰ। ਗੱਡੀ ਐਂਟਰ ਹੁੰਦੀ ਹੋਈ ਅੰਦਰ ਨੂੰ।
ਗੇਟ ਖੁੱਲਾ ਆਪਣਾ।
ਤੈਨੂੰ ਨਾ ਮੈਂ ਸ਼ਾਬਾਸ਼।
ਬਾਹਲਾ ਮੋਟੇ ਆ ਸਾਡਾ ਪਰਿਵਾਰ, ਬਰਗਰਾਂ ਤੋਂ ਬਿਨਾਂ ਹੋਰ ਪਤੰਦਰ ਖਾਂਦੇ ਹੀ ਕੁਛ ਨਹੀਂ ਇਹ।
ਕਿਵੇਂ ਜੇਲਦਰ? ਠੀਕ ਆ। ਹੋਰ ਜੀ ਆ ਜਾਓ। ਆਹ ਡਲੇ ਡਲੇ ਪਏ ਆ ਅੰਦਰ, ਦੇਖ ਲਓ ਸਾਰਾ ਆਹ ਕਿਤੇ ਸੱਟ ਖਾ ਲਓ ਵਿਆਹ ਤੋਂ ਪਹਿਲਾਂ ਹੀ।
ਆ ਮੂਰੇ ਥੋੜੀ
ਆ ਵੇ ਸਾਰੇ ਡਲੇ, ਕੰਮ ਹੋਈ ਜਾਂਦਾ ਨਾ ਆਪਣੇ ਘਰ ਦਾ ਹਜੇ। ਰੰਗ ਰੋਂਗ ਕਰੀ ਜਾਂਦੇ ਆ, ਕਮਰੇ ਪਾਏ ਸੀ ਤਾਂ। ਹਾਂ,
ਆਜੋ ਧਿਆਨ ਨਾਲ ਬੱਚਿਓ, ਆ ਜਾ ਨੂਰ।
ਲਾਓ ਵੀ ਸਮਾਨ ਲਹਾਓ ਪਹਿਲਾਂ ਤਾਂ।
ਸਮਾਨ ਲਾ ਲਿਆਉਣਗੇ, ਸਮਾਨ ਤੇ ਮਾਮੇ ਵਰਗੇ ਲਹਾ ਲੈਂਦੇ ਆ।
ਅੰਦਰ ਪੱਥਰ ਪੁੱਥਰ ਲਾਇਆ ਹੋਇਆ ਹਨਾ, ਹਜੇ ਬਾਰੀਆਂ ਬੂਰੀਆਂ ਸਾਰਾ ਕੰਮ ਰਹਿੰਦਾ। ਅੰਦਰ ਹੀ ਰੰਗ ਰੁੰਗ ਜਿਹਾ ਕਰਿਆ, ਪੱਥਰ ਲੱਗਿਆ ਬਸ, ਦੂਜਾ ਬਾਹਰ ਸਾਰੇ ਕੰਮ ਪਿਆ ਇੱਦਾਂ। ਇੱਧਰ ਸਾਰਾ ਆ ਗਿਆ ਘਰ ਹੈ ਓਏ। ਹੁਣ ਤਾਂ ਘਰੇ ਆ ਗਏ ਆ, ਆ ਗਏ ਘਰੇ, ਆਪਦੇ ਨਾਨਕੇ ਘਰੇ ਆ ਗਈਆਂ ਕੁੜੀਆਂ ਭਾਈ। Jassi Pau ਵਾਲੀ ਆ ਗਈਆਂ ਇਹ ਆਪਦੇ ਨਾਨਕੇ ਘਰੇ। ਲੈ ਆਪਦੇ ਡੈਡੀ ਨਾਲ ਕਰ ਲੋ ਗੱਲਾਂ। ਹਾਂ ਓਏ, ਰੋਨੀ ਕਿਉਂ ਆ ਤੂੰ? ਤਾਂ ਉਹਦੀ ਰੋਣ ਲੱਗ ਜਾਣੀ ਆ। ਹੈਂ ਓਏ, ਮੇਰਾ ਭਾਣਜਾ ਬੜਾ ਪਿਆਰਾ ਇਹ ਤਾਂ। ਰੋਣੀਆਂ ਕਾਹਤੋਂ ਓਏ? ਹੈਂ, ਉਦੋਂ ਹੀ ਲੱਗ ਜਾਂਦੇ ਹੋ ਰੋਣ ਤੁਸੀਂ ਤਾਂ ਮਿੰਟ 'ਚ ਹੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਇਹ ਤਾਂ ਬਾਹਰ ਸਿਆ।
ਨਾਨੀ ਕੋਲੇ ਬੈਠ, ਆਪਦੀ ਕੋਲੇ।
ਡਰ ਸੀ, ਉਹ ਰੋਇਆ ਨਹੀਂ।
ਹੂੰ ਹੂੰ
ਡਰ ਸੀ ਵੀ ਰੋਊਗਾ, ਉਹ ਰੋਇਆ ਨਹੀਂ।
ਕਰਨ ਪਾਪਾ ਆਏ ਨਹੀਂ ਸੱਚ, ਪਾਪਾ ਸੌਂ ਗਿਆ।
ਹੋਰ ਤੇਰਾ ਸਰ ਵੀ ਮਿਲਦਾ ਨਾ, ਉਹ ਤੇਰਾ ਸਟਾਰ ਫਲਾਈਟ ਵਾਲਾ ਸਰ ਹੈ ਨਾ, ਉਹ ਮੈਨੂੰ ਮਿਲਦਾ ਜਦੋਂ।
ਨਾ ਪਾਣੀ ਪੂਣੀ ਪੈ। ਚੰਗਾ ਭਾਈ, ਆਪਣਾ ਕਮੈਂਟ ਵਧੀਆ ਲੱਗੀ ਤਾਂ ਕਰ ਦਿਓ ਲਾਈਕ ਤੇ ਸ਼ੇਅਰ ਕਰ ਦਿਓ ਅੱਗੇ, ਕਮੈਂਟ ਤਾਂ ਜ਼ਰੂਰ ਕਰੋ, ਲਾਈਕ ਤਾਂ ਜ਼ਰੂਰ ਕਰਿਓ।